ਪਟਿਆਲਾ ਦੇ ਫੋਕਲ ਪੁਆਇੰਟ ਵਿਖੇ ਸੁਰੱਖਿਆ ਭਾਰਤੀ ਸੰਸਥਾ ਦੇ ਪ੍ਰਧਾਨ ਰੋਹਿਤ ਬਾਂਸਲ ਦੀ ਅਗਵਾਈ ਵਿੱਚ Chamber of Industry Focal Point ਅਤੇ ਇੰਡਸਟਰੀ ਫੋਕਲ ਪੁਆਇੰਟ ਐਸੋਸੀਏਸ਼ਨ ਦੇ ਸਹਿਯੋਗ ਨਾਲ 100 ਯੂਨਿਟ ਤੋਂ ਵੱਧ ਬਲੱਡ ਇਕੱਠਾ ਕੀਤਾ ਅਤੇ ਸਾਰੇ ਫੋਕਲ ਪੁਆਇੰਟ ਐਸੋਸੀਏਸ਼ਨ ਦੇ ਮੈਂਬਰਾਂ ਨੇ ਇਸ ਬਲੱਡ ਡੋਨੇਸ਼ਨ ਕੈਂਪ ਵਿੱਚ ਸ਼ਿਰਕਤ ਕੀਤੀ ਅਤੇ ਖੂਨਦਾਨ ਕੀਤਾ।
ਇਹ ਜਿਹੜਾ ਕੈਂਪ ਲਗਾਇਆ ਗਿਆ ਹੈ, ਇਹ ਕਿਹਨਾਂ ਵੱਲੋਂ ਲਗਾਇਆ ਗਿਆ ਤੇ ਕਿੰਨੇ ਯੂਨਿਟ ਬਲੱਡ ਇਕੱਠਾ ਹੋਇਆ ਇੱਥੇ?
ਸਰ, ਇਹਦੇ ਵਿੱਚ ਸਾਰੇ ਜਿਹੜੇ ਫੋਕਲ ਪੁਆਇੰਟ ਦੇ ਮੈਂਬਰਸ ਹੀ ਨੇ ਜੀ, ਤੇ ਉਹਨਾਂ ਨੇ ਇੱਕ ਪਲੇਟਫਾਰਮ ਬਣਾਇਆ ਹੈਗਾ ਸੁਰੱਖਿਆ ਭਾਰਤੀ, ਤੇ ਉਹਦੇ ਵਿੱਚ ਸਾਰੀ ਐਸੋਸੀਏਸ਼ਨ ਦੇ ਜਿਹੜੇ ਇੰਡਸਟਰੀ ਐਸੋਸੀਏਸ਼ਨ ਉਹਨਾਂ ਨੂੰ ਦਿੱਤਾ ਜੀ। ਤੇ ਜਨਰਲ ਸੈਕਟਰੀ ਨੇ ਫੋਕਲ ਪੁਆਇੰਟ ਇੰਡਸਟਰੀ ਐਸੋਸੀਏਸ਼ਨ ਤੋਂ ਜੀ, ਇਹ ਪਟਿਆਲਾ ਚੈਂਬਰ ਤੋਂ ਨੇ ਜੀ, ਲਵਲੀ ਜੀ ਤੇ ਢਿੱਲੋਂ ਸਾਹਿਬ ਨੇ ਜੀ, ਇਹ ਡੀਜੀਐਮ ਸਟੇਟ ਹੈ ਜੀ, ਪੀਐਸਆਈਸੀ ਤੋਂ ਆਏ ਹੋਏ ਨੇ ਜੀ।
ਲਵਲੀ ਜੀ, ਹਾਂਜੀ, ਲਵਲੀ।
ਇਹਨੂੰ ਖਾਸ ਸੱਦਾ ਦਿੱਤਾ ਸੀ ਜੀ ਅਸੀਂ, ਤੇ ਸਾਰੇ ਮਿਲਣੇ ਨੇ। ਤਕਰੀਬਨ 100 ਦੇ ਪਲੱਸ ਜਿਹੜੇ ਡੋਨਰਸ ਨੇ ਜੀ ਹੋ ਚੁੱਕੇ ਨੇ ਜੀ, 100 ਪਲੱਸ ਜੀ, ਤੇ ਤਕਰੀਬਨ ਹਲੇ ਹੋਰ ਮੈਂਬਰਸ ਆ ਰਹੇ ਨੇ ਜੀ। ਤਕਰੀਬਨ ਕਾਫੀ ਅੱਛੀ ਡਾਈ ਜਾਏਗੀ, ਤੇ ਸਾਡਾ ਜੋ ਇੱਛਾ ਸੀ ਕਿ 100 ਪਲੱਸ ਹੋ ਜਾਏ, ਤੇ ਉਹ ਅਸੀਂ ਜਾ ਰਹੇ ਹੈਗੇ ਆ। ਤੇ ਸਾਰੀ ਇੰਡਸਟਰੀ ਐਸੋਸੀਏਸ਼ਨ ਨੇ ਸਾਡਾ ਸਾਥ ਦਿੱਤਾ ਬਹੁਤ ਜ਼ਿਆਦਾ ਜੀ, ਤੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਤੇ ਸਾਰੇ ਮੈਂਬਰਸ ਨੇ ਜੀ, ਫੋਕਲ ਪੁਆਇੰਟ ਦੇ ਮੈਂਬਰਸ ਨੇ ਸਾਰੇ, ਤੇ ਬਹੁਤ ਅੱਛਾ ਕੈਂਪ ਗਿਆ ਹੈ।
ਇਹ ਤੁਹਾਡਾ ਪਹਿਲਾ ਕੈਂਪ ਹੈ ਜਾਂ ਇਹ ਸੁਰੱਖਿਆ?
ਨਹੀਂ, ਅਸੀਂ ਸੁਰੱਖਿਆ ਭਾਰਤੀ ਵੱਲੋਂ ਤਾਂ ਪਹਿਲਾ ਹੀ ਕੈਂਪ ਹੈ ਜੀ। ਵੈਸੇ ਰੂਟੀਨ ਦੇ ਵਿੱਚ ਜਿਹੜਾ ਅਸੀਂ ਲਗਾਉਂਦੇ ਹਾਂ ਫੋਕਲ ਪੁਆਇੰਟ ਐਸੋਸੀਏਸ਼ਨ ਵੱਲੋਂ, ਸਾਰੇ ਮੈਂਬਰਸ ਮਿਲ ਕੇ ਲਗਾ ਦਿੰਦੇ ਆ ਜੀ, ਤੇ ਉਹ ਤਕਰੀਬਨ ਉਸ ਤਰ੍ਹਾਂ ਅਸੀਂ ਸੱਤਵਾਂ ਅੱਠਵਾਂ ਕੈਂਪ ਲਗਾ ਰਹੇ ਹੈਗੇ ਹਾਂ।
ਤੇ ਹੁਣ ਤੁਹਾਡਾ ਅੱਗੇ ਪ੍ਰੋਗਰਾਮ ਜਾਰੀ ਰਹੇਗਾ ਜਾਂ ਦੁਬਾਰਾ ਕਦ ਲਿਖਿਆ ਪ੍ਰੋਗਰਾਮ?
ਕੈਂਪ ਵੀ ਜਾਰੀ ਰਹੇਗਾ ਸਰ। ਅਸੀਂ ਹੋਰ ਵੀ ਕੰਮ ਜਿਵੇਂ ਬੂਟੇ ਲਗਾਉਣੇ, ਬੂਟਿਆਂ ਦੀ ਕੇਅਰ ਕਰਨੀ, ਬੂਟੇ ਤਾਂ ਲਗਾ ਲੈਂਦੇ ਹਾਂ, ਕੇਅਰ ਨਹੀਂ ਹੁੰਦੀ, ਮੇਨਟੇਨੈਂਸ ਵਗੈਰਾ ਉਹ ਲਵਾਂਗੇ ਜੀ। ਤੇ ਸਾਰੇ ਸਾਡੇ ਇੰਡਸਟਰੀ ਐਸੋਸੀਏਸ਼ਨ ਵਗੈਰਾ ਸਾਰੇ ਸਾਡੇ ਨਾਲ ਨੇ ਜੀ।
ਠੀਕ ਹੈ, ਧੰਨਵਾਦ। ਹੋਰ ਕੁਝ ਕਹਿਣਾ ਚਾਹੋਗੇ ਤੁਸੀਂ? ਤੁਸੀਂ ਆਪਣਾ ਪਤਾ ਜੀ।
ਭਾਜੀ, ਅੱਜ ਇਹ ਜਿਹੜਾ ਐਸੋਸੀਏਸ਼ਨਾਂ ਨੇ ਆਪਣਾ ਮਿਲ ਕੇ, ਬਾਕੀ ਰੋਹਿਤ ਜੀ ਦੀ ਸਰਪ੍ਰਸਤੀ ਦੇ ਵਿੱਚ ਇਹ ਕੈਂਪ ਲੱਗਿਆ ਹੈਗਾ, ਤੇ ਬਹੁਤ ਵਧਾਈ ਆ ਇਹਨਾਂ ਨੂੰ ਕਿ 100 ਯੂਨਿਟ ਤੋਂ ਵੱਧ ਅੱਜ ਬਲੱਡ ਦਾ ਕਲੈਕਸ਼ਨ ਹੋਈ ਹੈਗੀ ਆ ਥੈਲਸੀਮੀਆ ਦੇ ਪੇਸ਼ੈਂਟਸ ਲਈ ਤੇ ਬਾਕੀ ਹੋਰ ਨੀਡੀ ਬੰਦੇ ਲਈ। ਬਹੁਤ ਅੱਛਾ ਉਪਰਾਲਾ ਹੈਗਾ ਤੇ ਇਹਨਾਂ ਨੂੰ ਬਹੁਤ ਵਧਾਈ ਆ ਜੀ, ਤੇ ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ। ਧੰਨਵਾਦ।
ਤੁਸੀਂ ਸਰ ਕੁਛ ਕਹੋਗੇ? ਤੁਸੀਂ ਸਪੈਸ਼ਲ ਆਏ ਹੋ, ਤੁਹਾਨੂੰ ਬੁਲਾਇਆ ਗਿਆ, ਆਮੰਤਰਿਤ ਕਰਿਆ ਗਿਆ ਸਪੈਸ਼ਲ।
ਹਾਂਜੀ। बहुत ही अच्छा इनिशिएटिव है। It is a very noble cause. जो डॉक्टर्स वगैरह आए हैं, इन्होंने इनकी तरफ से बहुत अच्छा इनिशिएटिव है। रोहित जी की तरफ से बहुत अच्छा इनिशिएटिव है। जो पार्टिसिपेंट्स आए हैं, खासकर जो बैठे हैं, ये इतनी गर्मी में इतने अपने ऑफिस को छोड़ के, अपना काम, कुछ काम वगैरह छोड़ के यहाँ पे आए हैं। बहुत अच्छा इनिशिएटिव है। ये हर साल होए, मैं चाहता हूँ ये नोबल कॉज होए, और बाकी भी जो ये कह रहे हैं, जो ट्री कैंपेन है या प्लांटेशन कैंपेन है, वो भी चलता रहे।
ਠੀਕ ਹੈ ਮੈਮ। ਮੈਮ, thank you. ਤੁਸੀਂ ਕੁਛ ਕਰ ਰਹੇ ਹੋ, ਤੁਹਾਨੂੰ ਕਿੱਦਾਂ ਲੱਗਾ ਮੈਮ?
बहुत ही अच्छा लगा जी। रोहित जी ने बहुत ही अच्छा काम किया है। ऐसे ही काम ये हमेशा करते रहे।
ਤੁਸੀਂ ਕੋਈ ਮੈਸੇਜ ਦੇਣਾ ਚਾਹੋਗੇ?
यही कि ये काम इसको जारी रखें, इसको बंद ना करें, क्योंकि ये बहुत ही अच्छा काम कर रहे हैं।
Thank you. ਹੁਣ ਸਾਡੇ ਨਾਲ ਜੁੜੇ ਜੀ ਆਪਣੇ ਲਵਲੀ ਜੀ, ਆਪਣੇ ਚੈਂਬਰ ਆਫ ਇੰਡਸਟਰੀ ਤੋਂ। ਸਰ, ਦੱਸਿਓ ਪ੍ਰੋਗਰਾਮ।
ਸਭ ਤੋਂ ਉੱਤਮ ਦਾਨ ਹੈ ਖੂਨਦਾਨ, ਇਸ ਤੋਂ ਉੱਪਰ ਕੋਈ ਦਾਨ ਨਹੀਂ ਹੈ। ਮੈਂ ਸਾਰੇ ਭਰਾਵਾਂ ਦਾ ਜਿਨ੍ਹਾਂ ਨੇ ਖੂਨ ਦਿੱਤਾ ਹੈ, ਮੈਂ ਉਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ। ਮੈਂ ਰੋਹਿਤ ਜੀ ਦਾ, ਜਿਹੜੇ ਸਾਰੇ ਜਿਨ ਐਸੋਸੀਏਸ਼ਨਾਂ ਵਾਲਿਆਂ ਨੇ ਮਿਲ ਕੇ, ਸਾਰੇ ਐਸੋਸੀਏਸ਼ਨ ਦੇ ਮੈਂਬਰਸ ਸਾਰਿਆਂ ਨੇ ਮਿਲ ਕੇ ਇੱਥੇ ਅੱਜ ਇੱਕ ਫੈਸਟੀਵਲ ਵਾਂਗ ਮਨਾਇਆ ਹੈਗਾ। ਪਰਮਾਤਮਾ ਸਾਰਿਆਂ ਨੂੰ ਇਦਾਂ ਹੀ ਸ਼ਕਤੀ ਦੇ ਵੀ ਇਸ ਤਰ੍ਹਾਂ ਦੇ ਉਪਰਾਲੇ ਕਰਦੇ ਰਹਿਣ। Thank you ਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।